Punjab ਵਿੱਚ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਕਈ ਨਵੇਂ ਰਿਕਾਰਡ ਕਾਇਮ ਹੋਏ ਨੇ, ਕਈ ਨਵੇਂ ਮੀਲ ਪੱਥਰ ਕਾਇਮ ਹੋਏ ਨੇ, ਕਈ ਨਤੀਜੇ ਹੈਰਾਨੀਜਨਕ ਵੀ ਆਏ ਨੇ ਤੇ ਇੱਕ ਹੋਰ ਨਵਾਂ ਰਿਕਾਰਡ ਕਾਇਮ ਹੋਇਆ ਹੈ Punjab ਦੀਆਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਨਤੀਜਿਆਂ ਦੌਰਾਨ। ਇੱਕ ਹੋਰ ਨਵਾਂ ਰਿਕਾਰਡ ਕਾਇਮ ਹੋਇਆ ਹੈ, ਉਹ ਹੈ ਕਿ ਤਿੰਨ ਪੁਸ਼ਤਾਂ ਪਾਰਲੀਮੈਂਟ ਵਿੱਚ ਭੇਜਣ ਦਾ ਪਹਿਲਾ ਰਿਕਾਰਡ ਕਾਇਮ ਕੀਤਾ ਹੈ Maloya ਪਰਿਵਾਰ ਨੇ। ਪਾਰਲੀਮੈਂਟ ਵਿੱਚ ਤਿੰਨ ਪੁਸ਼ਤਾਂ ਭੇਜਣ ਦਾ ਰਿਕਾਰਡ ਕਾਇਮ ਕੀਤਾ ਹੈ Maloya ਪਰਿਵਾਰ ਨੇ। ਜਿਹੜੇ Sararbjeet Singh Maloya Faridkot ਤੋਂ ਜਿਹੜੇ ਚੁਣੇ ਜਾ ਰਹੇ ਨੇ, ਐਮਪੀ ਚੁਣੇ ਜਾ ਰਹੇ ਨੇ, ਲੋਕ ਸਭਾ ਮੈਂਬਰ ਚੁਣੇ ਜਾ ਰਹੇ ਨੇ ਆਜ਼ਾਦ ਉਮੀਦਵਾਰ ਵਜੋਂ, ਉਹ ਇਸ Maloya ਪਰਿਵਾਰ ਦੀ ਤੀਜੀ ਪੁਸ਼ਤ ਦੇ ਮੈਂਬਰ ਨੇ ਜਿਹੜੇ ਕਿ ਪਾਰਲੀਮੈਂਟ 'ਚ ਜਾਣਗੇ। ਇਸ ਤੋਂ ਪਹਿਲਾਂ ਇਸੇ ਪਰਿਵਾਰ ਦੀਆਂ ਦੋ ਪੁਸ਼ਤਾਂ, ਭਾਵ ਇਹਨਾਂ ਦੇ ਜਿਹੜੇ ਦੋ ਪੁਸ਼ਤਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਸੀ, ਉਹ ਪਾਰਲੀਮੈਂਟ ਵਿੱਚ ਜਾ ਚੁੱਕੇ ਨੇ। ਇਹਨਾਂ ਦੇ ਮਾਤਾ Bimal Kaur Khalsa, Sararbjeet Singh ਦੇ ਮਾਤਾ Bimal Kaur Khalsa ਤੇ Sararbjeet Singh ਦੇ ਦਾਦਾ ਜੀ Sucha Singh Maloya, ਉਹ ਵੀ ਪਾਰਲੀਮੈਂਟ ਵਿੱਚ ਲੋਕ ਸਭਾ ਮੈਂਬਰ ਹੀ ਚੁਣੇ ਜਾ ਚੁੱਕੇ ਨੇ। ਉੱਨੀ ਸੌ ਉਨਾਨਵੇਂ ਦੇ ਵਿੱਚ ਉੱਨੀ ਸੌ ਉਨਾਨਵੇਂ ਦੇ ਵਿੱਚ ਜਿਹੜੀ ਪਾਰਲੀਮੈਂਟ ਚੋਣ ਹੋਈ ਸੀ, ਉਹਦੇ ਵਿੱਚ ਬੀਬੀ Bimal Kaur Khalsa ਚੁਣੇ ਗਏ ਸੀ ਰੋਪੜ ਹਲਕੇ ਤੋਂ। ਉਦੋਂ ਰੋਪੜ ਵਿਧਾਨ ਸਭਾ, ਰੋਪੜ ਲੋਕ ਸਭਾ ਹਲਕਾ ਹੁੰਦਾ ਸੀ, ਅਨੰਦਪੁਰ ਸਾਹਿਬ ਉਹਦਾ ਨਾਮ ਬਾਅਦ ਚ ਰੱਖਿਆ ਗਿਆ। ਸੋ ਉੱਨੀ ਸੌ ਉਨਾਨਵੇਂ ਚ Bimal Kaur Khalsa Ropar ਤੋਂ ਸ਼੍ਰੋਮਣੀ ਅਕਾਲੀ ਦਲ ਮਾਨ ਦੇ ਉਮੀਦਵਾਰ ਸਨ ਤੇ ਉਹਨਾਂ ਨੂੰ ਉਸ ਹਲਕੇ ਦੇ ਵਿੱਚ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਪੋਰਟ ਵੀ ਸੀ, ਉਹਨਾਂ ਨੇ ਆਪਣਾ ਉਮੀਦਵਾਰ ਨਹੀਂ ਸੀ ਖੜਾ ਕੀਤਾ। ਉੱਨੀ ਸੌ ਉਨਾਨਵੇਂ ਚ ਬੀਬੀ Bimal Kaur Khalsa Ropar ਹਲਕੇ ਤੋਂ ਲੋਕ ਸਭਾ ਮੈਂਬਰ ਦੇ ਤੌਰ ਤੇ ਜਿੱਤੇ ਸਨ। ਯਾਦ ਰਹੇ ਕਿ ਬੀਬੀ Bimal Kaur Khalsa Beant Singh ਦੇ, ਜਿਹੜੇ ਕਿ ਇੰਦਰਾ ਗਾਂਧੀ ਦੇ ਕਤਲ ਦੇ ਦੋਸ਼ ਵਿੱਚ ਇਹਨਾਂ ਨੂੰ ਫਾਂਸੀ ਦਿੱਤੀ ਗਈ ਸੀ, ਬੇਅੰਤ ਸਿੰਘ ਉਹਨਾਂ ਦੀ ਪਤਨੀ ਸਨ ਤੇ Sararbjeet Singh ਉਹਨਾਂ ਦੇ ਪੁੱਤਰ ਨੇ।
ਇਸੇ ਨੜਿੰਨਵੇਂ ਦੀ ਚੋਣ ਦੇ ਵਿੱਚ ਬੇਅੰਤ ਸਿੰਘ ਦੇ ਪਿਤਾ ਸੁੱਚਾ ਸਿੰਘ Maloya ਬਠਿੰਡਾ ਰਿਜ਼ਰਵ ਸੀਟ ਤੋਂ ਜਿੱਤੇ ਸੀ। ਉਸ ਵੇਲੇ ਬਠਿੰਡਾ ਰਿਜ਼ਰਵ ਹੁੰਦੀ ਸੀ, ਰਿਜ਼ਰਵ ਹਲਕਾ ਹੁੰਦਾ ਸੀ ਬਠਿੰਡਾ। ਤਾਂ ਉਹ ਬਠਿੰਡਾ, ਹਾਲਾਂਕਿ ਇੱਥੇ ਰੋਪੜ ਦੇ ਵਿੱਚ ਅਕਾਲੀ ਦਲ ਬਾਦਲ ਨੇ ਉਮੀਦਵਾਰ ਨਹੀਂ ਸੀ ਸੀਗਾ, ਪਰ ਬਠਿੰਡੇ ਦੇ ਵਿੱਚ ਅਕਾਲੀ ਦਲ ਬਾਦਲ ਤੇ ਅਕਾਲੀ ਦਲ ਬਰਨਾਲਾ ਦੋਨਾਂ ਦੇ ਉਮੀਦਵਾਰ ਜਿਹੜੇ ਉਹ ਉੱਥੇ ਉਹਨਾਂ ਨੇ ਚੋਣ ਲੜੀ ਸੀ। ਗੁਰਦੇਵ ਸਿੰਘ ਬਾਦਲ ਅਕਾਲੀ ਦਲ ਬਾਦਲ ਵੱਲੋਂ ਤੇ ਦੂਜੇ ਪਾਸੇ ਤੇਜਾ ਸਿੰਘ ਦਰਦੀ ਜਿਹੜੇ ਆ ਉਹ ਸੁਰਜੀਤ ਸਿੰਘ ਬਰਨਾਲੇ ਦੇ ਅਕਾਲੀ ਦਲ ਵੱਲੋਂ ਉਮੀਦਵਾਰ ਸੀ। ਪਰ ਫਿਰ ਵੀ ਪੰਜਾਹ ਪਰਸੈਂਟ ਤੋਂ ਵੱਧ ਵੋਟਾਂ ਬਾਬਾ ਸੁੱਚਾ ਸਿੰਘ Maloya ਨੂੰ ਮਿਲੀਆਂ ਸੀ ਤੇ ਉਹ ਉੱਥੋਂ ਜੇਤੂ ਰਹੇ ਸੀ। ਇਸ ਤੋਂ ਪਹਿਲਾਂ ਦੋ ਪੁਸ਼ਤਾਂ 'ਚ ਜਿਹੜਾ ਪਾਰਲੀਮੈਂਟ ਭੇਜਣ ਦਾ ਰਿਕਾਰਡ ਤਾਂ ਹੈਗਾ, ਜਾਖੜ ਪਰਿਵਾਰ ਵੀ ਹੈਗਾ ਤੇ ਹੋਰ ਵੀ ਇੱਕ ਦੋ ਪਰਿਵਾਰ ਹੈਗੇ ਨੇ, ਪਰ ਤਿੰਨ ਪੁਸ਼ਤਾਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ, ਲੋਕ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵੀ ਅੱਗੋਂ ਲੋਕ ਸਭਾ ਲੋਕ ਸਭਾ ਦੀ ਚੋਣ ਜਿੱਤ ਕੇ ਪਾਰਲੀਮੈਂਟ 'ਚ ਜਾਣ ਦਾ ਜਿਹੜਾ ਨਵਾਂ ਰਿਕਾਰਡ ਕਾਇਮ ਕੀਤਾ, ਉਹ ਕੀਤਾ ਇਸ Maloya ਪਰਿਵਾਰ ਨੇ। Sararbjeet Singh Khalsa ਜਿਹੜੇ ਕਿ ਫਰੀਦਕੋਟ ਤੋਂ ਪਾਰਲੀਮੈਂਟ ਦੇ ਵਿੱਚ ਲੋਕ ਸਭਾ ਮੈਂਬਰ ਦੇ ਤੌਰ ਤੇ ਚੁਣ ਕੇ ਜਾਣਗੇ, ਉਹ ਇਸ ਪਰਿਵਾਰ ਦੀ ਤੀਜੀ ਪੀੜ੍ਹੀ ਦੇ ਜਿਹੜੇ ਮੈਂਬਰ ਹੋਣਗੇ ਜਿਹੜੇ ਕਿ ਜਾਣਗੇ। ਸੋ ਇਹ ਜਿਹੜੀਆਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇ, ਇਹਨਾਂ ਦਾ ਇਹ ਪਹਿਲੂ ਵੀ ਵਰਣਨਯੋਗ ਹੈ, ਨੋਟ ਕਰਨਯੋਗ ਹੈ। ਜਾਂ ਇੱਕ ਨਵਾਂ, ਜਿਵੇਂ ਪਹਿਲਾਂ ਅਸੀਂ ਕਹਿੰਦੇ ਹੀ ਆ ਕਿ Punjab ਨਵੇਂ ਰਿਕਾਰਡ ਕਾਇਮ ਕਰਦਾ, Punjab ਦੀ ਆਪਣੀ ਤੋਰ ਹੈ, Punjab ਦਾ ਆਪਣਾ ਸਟਾਈਲ ਹੈ, Punjab ਦੀ ਆਪਣੀ ਸ਼ੈਲੀ ਹੈ, Punjab ਦੀ ਆਪਣੀ ਮਟਕ ਹੈ ਹੀ ਕਹਿ ਸਕਦੇ ਹਾਂ ਕਿ Punjab ਆਪਣੇ ਹਿਸਾਬ ਨਾਲ ਹੀ ਚੱਲਦਾ, ਬਾਕੀ ਮੁਲਕ ਦੇ ਨਾਲ ਜ਼ਰੂਰੀ ਨਹੀਂ ਹੈ ਕਿ ਉਹ ਉਹਦੇ ਨਾਲ ਚੱਲੇ। ਸੋ ਇਸ ਵਾਰ ਵੀ Punjab ਨੇ ਆਪਣਾ ਨਵਾਂ ਤੇ ਨਿਵੇਕਲਾ ਨਿਆਰਾ ਰੰਗ ਦਿਖਾਇਆ ਤੇ ਤਿੰਨ ਪੀੜ੍ਹੀਆਂ ਦਾ ਜਿਹੜੀਆਂ ਤਿੰਨ ਪੁਸ਼ਤਾਂ ਪਾਰਲੀਮੈਂਟ ਵਿੱਚ ਭੇਜਣ ਦਾ ਨਵਾਂ ਰਿਕਾਰਡ Punjab ਨੇ Maloya ਪਰਿਵਾਰ ਰਾਹੀਂ ਕਾਇਮ ਕੀਤਾ। ਪੁਸ਼ਤਾਂ ਵਾਲੀ ਖੋਜ ਤੇ ਇਹ ਸਾਰਾ ਸਕ੍ਰਿਪਟ ਜਿਹੜਾ ਹੈ, ਇਹ ਸਟੋਰੀ, ਨਿਊਜ਼ ਸਟੋਰੀ ਕਹਿ ਲਓ, ਇਹ ਸਾਡੇ ਬਹੁਤ ਹੀ ਅਜ਼ੀਜ਼ ਤੇ ਖੋਜੀ ਸੀਨੀਅਰ ਪੱਤਰਕਾਰ, ਸੀਨੀਅਰ ਖੋਜੀ ਪੱਤਰਕਾਰ ਤੇ ਲੇਖਕ ਗੁਰਪ੍ਰੀਤ ਗੁਰਪ੍ਰੀਤ ਮੰਡਿਆਣੀ, ਗੁਰਪ੍ਰੀਤ ਸਿੰਘ ਮੰਡਿਆਣੀ ਨੇ ਇਹ ਜਿਹੜੀ ਇਹ ਨਿਊਜ਼ ਸਟੋਰੀ ਲੱਭ ਕੇ ਖੋਜ ਕੇ ਤਿਆਰ ਕੀਤੀ ਹੈ ਤੇ ਗੁਰਪ੍ਰੀਤ ਮੰਡਿਆਣੀ ਹੋਰਾਂ ਨੇ ਇਸ ਨੂੰ ਆਪਣੇ ਲਫ਼ਜ਼ਾਂ ਵਿੱਚ ਵੀ ਇਹ ਇਹ ਜਿਹੜਾ ਇਹ ਡਰਾਫਟ ਕੀਤਾ ਹੈ।